ਮੇਰਾ ਨਾਮ ਰਮਿੰਦਰ ਸਿੰਘ ਹੈ ਜੀ ਮੈਂ ਪੰਜਾਬ ਦਾ ਰਹਿਣ ਵਾਲਾ ਜੀ 4 ਮਹੀਨੇ ਪਹਿਲਾਂ ਮੈਂ ਰਸ਼ੀਆ ਆਇਆ ਸੀ ਇੱਦਾਂ ਹੀ ਸਾਰੇ ਭਰਾ ਆਪਣੇ ਰਸ਼ੀਆ ਆਇਆ ਸੀ ਪੈਸੇ-ਪੂਸੇ ਕਮਾਉਣ ਜਾਂਦਾ ਵੀ ਆ 2 2 ਮਹੀਨੇ ਪਹਿਲਾਂ ਸਾਡਾ ਇੱਕ ਕੰਟਰੈਕਟ ਸਾਈਨ ਹੋਇਆ ਸੀ ਆਰਮੀ ਦੇ ਵਿੱਚ ਜਿਹਦੇ ਵਿੱਚ ਲਿਖਿਆ ਗਿਆ ਸਾਡਾ 1 ਸਾਲ ਦਾ ਕੰਟਰੈਕਟ ਹੈ ਜੀ ਕੰਟਰੈਕਟ ਦੇ ਵਿੱਚ ਲਿਖਿਆ ਗਿਆ ਸਾਡੀ ਜੋਬ ਦੇ ਰਿਕਾਰਡਿੰਗ ਕਿ ਸਾਡੀ ਜੋਬ ਹੈਗੀ ਹੈ ਟ੍ਰੇਨਿੰਗ ਸੈਂਟਰ ਬਣਾਉਣੇ ਨਵੇਂ ਤਿਆਰ ਕਰਨੇ ਸਾਨੂੰ ਕੋ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਕੇ ਸਾਨੂੰ ਟ੍ਰੇਨਿੰਗ ਸੈਂਟਰ ਭੇਜਿਆ ਸਾਡੀ ਹੀ ਖੁਦ ਦੀ ਟ੍ਰੇਨਿੰਗ ਸ਼ੁਰੂ ਕਰਵਾ ਦਿੱਤੀ ਇਹਨਾਂ ਨੇ ਲੜਾਈ ਵਾਸਤੇ ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡੀ ਟ੍ਰੇਨਿੰਗ ਕਿਉਂ ਹੋ ਰਹੀ ਹੈ ਕਹਿੰਦੇ ਤੁਹਾਡੇ ਸੈਲਫ ਡਿਫੈਂਸ ਲਈ ਧਰਤ ਤੋਂ ਜੇ ਕੋਈ ਡਰੋਨ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਮੁਸੀਬਤ ਆਣੀ ਤਾਂ ਜੋ ਡਿਫੈਂਸ ਕਰਨਾ ਸਿੱਖੋ ਅਸੀਂ ਉਸ ਚੀਜ਼ ਨੂੰ ਅਸੈਪਟ ਕਰਕੇ ਆਪਣਾ ਕੰਮ ਕਰਦੇ ਰਹੇ ਤਿੰਨ ਮਹੀਨੇ ਦੀ ਟ੍ਰੇਨਿੰਗ ਕਹਿ ਕੇ ਇਹਨਾਂ ਨੇ ਸਾਨੂੰ 20 ਦਿਨ ਦੀ ਟ੍ਰੇਨਿੰਗ ਦੇ ਕੇ ਸਾਨੂੰ ਫਰੰਟ ਤੇ ਭੇਜਿਆ ਅਸੀਂ 19 ਮੁੰਡੇ ਸੀਗੇ ਜਿਹਦੇ ਵਿੱਚੋਂ ਸਾਡੇ 5 ਬੰਦੇ ਮਿਸਿੰਗ ਆ ਜੀ ਠੀਕ ਆ ਜੀ ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਸਾਨੂੰ ਉਹਦਾ ਬਾਰੇ ਕੁਝ ਨਹੀਂ ਦੱਸਦੇ ਹੈਗੇ ਕਹਿੰਦੇ ਵੀ ਸਾਨੂੰ ਵੀ ਨਹੀਂ ਪਤਾ ਜਾਂ ਇਦਾਂ ਸਾਡਾ ਕੋਈ ਬਹਾਨਾ ਲਾ ਕੇ ਸਾਨੂੰ ਇੱਥੇ ਇੱਕ ਜਗ੍ਹਾ ਲੈ ਕੇ ਆਂਦੇ ਇਹਨਾਂ ਨੇ ਸਾਨੂੰ ਚੱਕ ਕੇ ਤੁਸੀਂ ਮੇਰੀ ਇੱਕ ਵੀਡੀਓ ਬਦਰੋਂ ਦੀ ਦੇਖੀ ਹੋਣੀ ਹੈ ਪਹਿਲਾਂ ਵੀ ਮੈਂ ਪਾਈ ਸੀ ਕਿ ਸਾਨੂੰ ਇਹਨਾਂ ਨੇ ਫਰੰਟ ਤੇ ਭੇਜਿਆ ਆ ਜਾਂ ਵਗੈਰਾ ਕੁਛ ਇਦਾਂ ਕਿਉਂਕਿ ਸਾਡਾ ਉਹ ਕੰਟਰੈਕਟ ਸੀਗਾ ਨਹੀਂ ਸਾਡਾ ਕੰਟਰੈਕਟ ਸੀਗਾ ਟ੍ਰੇਨਿੰਗ ਦਾ ਮਰ ਕੇ ਟ੍ਰੇਨਿੰਗ ਸੈਂਟਰ ਤਿਆਰ ਕਰਨ ਦਾ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਜਿਹੜਾ ਕੰਟਰੈਕਟ ਸੀ ਸਾਡੀ ਜਿਹੜੀ ਜੋਬ ਸੀ ਸਾਨੂੰ ਉੱਥੇ ਭੇਜੋ ਨਾ ਇਹਨਾਂ ਨੇ ਸਾਨੂੰ ਕਿਤੇ ਜਗਾ ਪਿਕ ਕੀਤਾ ਇੱਥੇ ਲੈ ਕੇ ਆਏ ਆ ਤੇ ਇੱਥੇ ਡੇਲੀ ਸਾਨੂੰ ਟੌਰਚਰ ਕੀਤਾ ਜਾਂਦਾ ਜੀ ਸਵੇਰੇ ਵੀ ਸ਼ਾਮੀ ਵੀ ਦੁਪਹਿਰੇ ਵੀ ਸਾਨੂੰ ਇਹ ਕਿਸੇ ਵੀ ਤਰੀਕੇ ਦੀ ਫੈਸਿਲਿਟੀ ਨਹੀਂ ਦੇ ਰਹੇ ਖਾਣ ਨੂੰ ਉਨਲੀ 2 ਗ੍ਰਾਡ ਦਿੰਦੇ ਆ ਬ੍ਰੈਡ ਦਿਖਾ ਦਿਓ ਭਾਜੀ ਉਹ ਪਹਿਲੇ ਸਾਹਮਣੇ ਜਲਦੀ ਖਾਗਾ ਕੰਟਰੈਕਟ ਸਾਈਨ ਹੋਣ ਵੇਲੇ ਜਿਸ ਬੰਦੇ ਨੇ ਸਾਡੇ ਕੰਟਰੈਕਟ ਸਾਈਨ ਕਰਵਾਈ ਸੀ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਜੇ ਤੁਹਾਨੂੰ ਬਾਇਚਾਸ ਇਹ ਜੋ ਪਸੰਦ ਨਹੀਂ ਆਉਂਦੀ ਜਾਂ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ 3 ਮਹੀਨੇ ਦੇ ਅੰਦਰ ਇਹ ਕੰਟਰੈਕਟ ਕੈਨਸਲ ਕਰ ਸਕਦੇ ਹੋ ਸਾਡਾ ਉਹ ਕੰਟਰੈਕਟ ਕੈਨਸਲ ਹੋਣ ਨੂੰ ਸਿਰਫ 10 ਦਿਨ ਪਏ ਆ ਤੇ ਇਹ ਸਾਨੂੰ ਕਿਸੇ ਤਰੀਕੇ ਸਾਡਾ ਪਾਸਪੋਰਟ ਵੀ ਇਹਨਾਂ ਨਾਲ ਸਾਡਾ ਹਰ ਤਰੀਕੇ ਦਾ ਡਾਕੂਮੈਂਟ ਇਹਨਾਂ ਦੇ ਕੋਲ ਸਾਨੂੰ ਕੋਈ ਡਾਕੂਮੈਂਟ ਨਹੀਂ ਦੇ ਰਹੇ ਇਹ ਉਸ ਤੋਂ ਬਾਅਦ ਸਾਡਾ ਕੋਈ ਉਹਦਾ ਕੋਈ ਕੈਨਸਲੇਸ਼ਨ ਦਾ ਦੱਸ ਦੇਣੀ ਪਈ ਜੇ ਤੁਸੀਂ ਇਹਨਾਂ ਨੂੰ ਪੁੱਛਦੇ ਆ ਸਾਨੂੰ ਕੋਈ ਨੋ ਰਿਸਪੌਂਸ ਆਉਂਦਾ ਇਹਨਾਂ ਵੱਲੋਂ ਅੰਬੈਸੀ ਨੂੰ ਅਸੀਂ ਮੈਸੇਜ ਕੀਤੇ ਕਾਲ ਕੀਤੇ ਇੰਡੀਅਨ ਅੰਬੈਸੀ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ ਇੰਡੀਅਨ ਅੰਬੈਸੀ ਨੂੰ ਤੇ ਮੇਰੀ ਇੰਡੀਅਨ ਗਵਰਨਮੈਂਟ ਨੂੰ ਬੇਨਤੀ ਹੈ ਜੀ ਸਾਨੂੰ ਜਿੱਤੋ ਜਲਦ ਤੋਂ ਜਲਦ ਕਢਾਇਆ ਜਾਵੇ ਸਾਡੇ ਕੋਲ 10 ਦਿਨ ਦਾ ਟਾਈਮ ਹੈ ਮੇਰਾ ਨਾਮ ਰਮਿੰਦਰ ਸਿੰਘ ਹੈ ਜੀ ਮੈਂ ਪੰਜਾਬ ਦਾ ਰਹਿਣ 4 ਮਹੀਨੇ ਪਹਿਲਾਂ ਮੈਂ ਰਸ਼ੀਆ ਆਇਆ ਸੀ ਇਦਾਂ ਹੀ ਸਾਰੇ ਭਰਾ ਆਪਣੇ ਰਸ਼ੀਆ ਆਇਆ ਸੀ ਪੈਸੇ-ਪੂਸੇ ਕਮਾਉਣ ਜਾਂਦਾ ਵੀ ਆ 2 2 ਮਹੀਨੇ ਪਹਿਲਾਂ ਸਾਡਾ ਇੱਕ ਕੰਟਰੈਕਟ ਸਾਈਨ ਹੋਇਆ ਸੀ ਆਰਮੀ ਦੇ ਵਿੱਚ ਜਿਹਦੇ ਵਿੱਚ ਲਿਖਿਆ ਗਿਆ ਸੀ ਸਾਡਾ 1 ਸਾਲ ਦਾ ਕੰਟਰੈਕਟ ਹੈ ਜੀ ਕੰਟਰੈਕਟ ਦੇ ਵਿੱਚ ਲਿਖਿਆ ਗਿਆ ਸੀ ਸਾਡੀ ਜੋਬ ਦੇ ਰਿਕਾਰਡਿੰਗ ਕਿ ਸਾਡੀ ਜੋਬ ਹੈਗੀ ਹੈ ਟ੍ਰੇਨਿੰਗ ਸੈਂਟਰ ਬਣਾਉਣੇ ਨਵੇਂ ਤਿਆਰ ਕਰਨੇ ਸਾਨੂੰ ਕੋ ਇਹਨਾਂ ਨੇ ਕੰਟਰੈਕਟ ਸਾਈਨ ਕਰਵਾ ਕੇ ਸਾਨੂੰ ਟ੍ਰੇਨਿੰਗ ਸੈਂਟਰ ਭੇਜਿਆ ਸਾਡੀ ਹੀ ਖੁਦ ਦੀ ਟ੍ਰੇਨਿੰਗ ਸ਼ੁਰੂ ਕਰਵਾ ਦਿੱਤੀ ਇਹਨਾਂ ਨੇ ਲੜਾਈ ਵਾਸਤੇ ਜਦੋਂ ਅਸੀਂ ਇਹਨਾਂ ਨੂੰ ਪੁੱਛਿਆ ਵੀ ਸਾਡੀ ਟ੍ਰੇਨਿੰਗ ਕਿਉਂ ਹੋ ਰਹੀ ਹੈ ਕਹਿੰਦੇ ਤੁਹਾਡੇ ਸੈਲਫ ਡਿਫੈਂਸ ਲਈ ਤੁਹਾਡੇ ਤੋਂ ਜੇ ਕੋਈ ਡਰੋਨ ਵਗੈਰਾ ਜਾਂ ਕਿਸੇ ਤਰ੍ਹਾਂ ਦੀ ਮੁਸੀਬਤ ਆਵੇ ਤੁਹਾਨੂੰ ਡਿਫੈਂਸ ਕਰਨਾ ਸਿੱਖੋ ਅਸੀਂ ਉਸ ਚੀਜ਼ ਨੂੰ ਅਕਸੈਪਟ ਕਰਕੇ ਆਪਣਾ ਕੰਮ ਕਰਦੇ ਰਹੇ ਤਿੰਨ ਮਹੀਨੇ ਦੀ ਟ੍ਰੇਨਿੰਗ ਕਹਿ ਕੇ ਇਹਨਾਂ ਨੇ ਸਾਨੂੰ 20 ਦਿਨ ਦੀ ਟ੍ਰੇਨਿੰਗ ਦੇ ਕੇ ਸਾਨੂੰ ਫਰੰਟ ਤੇ ਭੇਜਿਆ ਅਸੀਂ 19 ਮੁੰਡੇ ਸੀਗੇ ਜਿਹਦੇ ਵਿੱਚੋਂ ਸਾਡੇ 5 ਬੰਦੇ ਮਿਸਿੰਗ ਆ ਜੀ ਠੀਕ ਆ ਜੀ ਜਦੋਂ ਅਸੀਂ ਇਹਨਾਂ ਨੂੰ ਪੁੱਛਦੇ ਹਾਂ ਸਾਨੂੰ ਉਹਦਾ ਬਾਰੇ ਕੁਝ ਨਹੀਂ ਦੱਸਦੇ ਹੈਗੇ ਕਹਿੰਦੇ ਆ ਵੀ ਸਾਨੂੰ ਵੀ ਨਹੀਂ ਪਤਾ ਜਾਂ ਇਦਾਂ ਸਾਡਾ ਕੋਈ ਬਹਾਨਾ ਲਾ ਸਾਨੂੰ ਇੱਥੇ ਇੱਕ ਜਗ੍ਹਾ ਲੈ ਕੇ ਆਂਦਾ ਇਹਨਾਂ ਨੇ ਸਾਨੂੰ ਚੱਕ ਕੇ ਤੁਸੀਂ ਮੇਰੀ ਇੱਕ ਵੀਡੀਓ ਬੈਰਮ ਹੁੰਦੀ ਦੇਖੀ ਹੋਣੀ ਹੈ ਪਹਿਲਾਂ ਵੀ ਮੈਂ ਪਾਈ ਸੀ ਕਿ ਸਾਨੂੰ ਇਹਨਾਂ ਨੇ ਫਰੰਟ ਤੇ ਭੇਜਿਆ ਆ ਜਾਂ ਵਗੈਰਾ ਕੁਛ ਇਦਾਂ ਕਿਉਂਕਿ ਸਾਡਾ ਉਹ ਕੰਟ੍ਰੈਕਟ ਸੀਗਾ ਨਹੀਂ ਸਾਡਾ ਕੰਟ੍ਰੈਕਟ ਸੀਗਾ ਟ੍ਰੇਨਿੰਗ ਦਾ ਮਰ ਕੇ ਟ੍ਰੇਨਿੰਗ ਸੈਂਟਰ ਤਿਆਰ ਕਰਨ ਦਾ ਤੇ ਅਸੀਂ ਇਹਨਾਂ ਨੂੰ ਕਿਹਾ ਵੀ ਸਾਡਾ ਜਿਹੜਾ ਕੰਟ੍ਰੈਕਟ ਸੀ ਸਾਡੀ ਜਿਹੜੀ ਜੋਬ ਸੀ ਸਾਨੂੰ ਉੱਥੇ ਭੇਜੋ ਨਾ ਇਹਨਾਂ ਨੇ ਸਾਨੂੰ ਕਿਤੇ ਜਗ੍ਹਾ ਪਿਕ ਕੀਤਾ ਇੱਥੇ ਲੈ ਕੇ ਆਏ ਆ ਤੇ ਇੱਥੇ ਦਿੱਲੀ ਸਾਨੂੰ ਟੌਰਚਰ ਕੀਤਾ ਜਾਂਦਾ ਜੀ ਸਵੇਰੇ ਵੀ ਸ਼ਾਮੀ ਵੀ ਦੁਪਹਿਰੇ ਵੀ ਸਾਨੂੰ ਇਹ ਕਿਸੇ ਵੀ ਤਰੀਕੇ ਦੀ ਫੈਸਿਲਿਟੀ ਨਹੀਂ ਉਨਲੀ ਦੋ ਬ੍ਰੈਡ ਦਿੰਦੇ ਆ ਬ੍ਰੈਡ ਦਿਖਾ ਦਿਓ ਭਾਜੀ ਉਹ ਪਹਿਲੇ ਸਾਹਮਣੇ ਜਲਦੀ ਖਾ ਜਾਗਾ ਕੰਟਰੈਕਟ ਸਾਈਨ ਹੋਣ ਵੇਲੇ ਜਿਸ ਬੰਦੇ ਨੇ ਸਾਡੇ ਕੰਟਰੈਕਟ ਸਾਈਨ ਕਰਵਾਈ ਸੀ ਉਹਨਾਂ ਨੇ ਸਾਨੂੰ ਇਹ ਗੱਲ ਕਹੀ ਸੀ ਜੇ ਤੁਹਾਨੂੰ ਬਾਇਚਾਸੇ ਜੋ ਪਸੰਦ ਨਹੀਂ ਆਉਂਦੀ ਜਾਂ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ 3 ਮਹੀਨੇ ਦੇ ਅੰਦਰ ਇਹ ਕੰਟਰੈਕਟ ਕੈਨਸਲ ਕਰ ਸਕਦੇ ਹੋ ਸਾਡਾ ਉਹ ਕੰਟਰੈਕਟ ਕੈਨਸਲ ਹੋਣ ਨੂੰ ਸਿਰਫ 10 ਦਿਨ ਪਏ ਆ ਤੇ ਇਹ ਸਾਨੂੰ ਕਿਸੇ ਤਰੀਕੇ ਸਾਡਾ ਪਾਸਪੋਰਟ ਵੀ ਨਾ ਲੈ ਸਾਡਾ ਹਰ ਤਰੀਕੇ ਦਾ ਡਾਕੂਮੈਂਟ ਇਹਨਾਂ ਦੇ ਕੋਲ ਸਾਨੂੰ ਕੋਈ ਡਾਕੂਮੈਂਟ ਨਹੀਂ ਦੇ ਰਹੇ ਉਸ ਤੋਂ ਬਾਅਦ ਸਾਡਾ ਕੋਈ ਉਹਦਾ ਕੋਈ ਕੈਨਸਲੇਸ਼ਨ ਦਾ ਦੱਸ ਦੇਣੀ ਪਈ ਜੇ ਤੁਸੀਂ ਇਹਨਾਂ ਨੂੰ ਪੁੱਛਦੇ ਆ ਸਾਨੂੰ ਕੋਈ ਨੋ ਰਿਸਪੌਂਸ ਆਉਂਦਾ ਇਹਨਾਂ ਵੱਲੋਂ ਕੰਪੈਰੀਸੀ ਨੂੰ ਅਸੀਂ ਮੈਸੇਜ ਕੀਤੇ ਕੋਲ ਕੀਤੇ ਇੰਡੀਅਨ ਐਮਬੈਸੀ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਆ ਰਿਹਾ ਇੰਡੀਅਨ ਐਮਬੈਸੀ ਨੂੰ ਤੇ ਮੇਰੀ ਇੰਡੀਅਨ ਗਵਰਨਮੈਂਟ ਨੂੰ ਬੇਨਤੀ ਹੈ ਜੀ ਸਾਨੂੰ ਜਿੱਤੋਂ ਜਲਦ ਤੋਂ ਜਲਦ ਤੜਾਇਆ ਜਾਵੇ ਸਾਡੇ ਕੋਲ 10 ਦਿਨ ਦਾ ਟਾਈਮ ਆ